ਖਾਸ ਲੋਕਾਂ ਨੇ ਕਰੀ ਤਰੱਕੀ, ਕਈ ਲੁੱਟ ਲੁੱਟ ਖਾ ਗਏ ਨੇ। ਖਾਸ ਲੋਕਾਂ ਨੇ ਕਰੀ ਤਰੱਕੀ, ਕਈ ਲੁੱਟ ਲੁੱਟ ਖਾ ਗਏ ਨੇ। ਦਾਅ ਲੱਗਿਆ ਜਿਸ ਦਾ, ਲੱਖਾਂ ਅਰਬਾਂ ਕਮਾ ਗਏ ਨੇ। ਦਾਅ ਲੱਗਿਆ ਜਿਸ ਦਾ, ਲੱਖਾਂ ਅਰਬਾਂ ਕਮਾ ਗਏ ਨੇ। ਸੁੱਖ ਸਹੂਲਤਾਂ ਦੇ ਦਿਖਾ ਸੁਪਨੇ, ਸੁੱਖ ਸਹੂਲਤਾਂ ਦੇ ਦਿਖਾ ਸੁਪਨੇ, ਦੇਖੋ ਕਈ ਕਰਜ਼ੇਦਾਰ ਬਣਾ ਗਏ ਨੇ। ਦੇਖੋ ਕਈ ਕਰਜ਼ੇਦਾਰ ਬਣਾ ਗਏ ਨੇ। ਕਿਸ਼ਤਾਂ ਉੱਤੇ ਕਿਸ਼ਤਾਂ ਉੱਤੇ ਸਭ ਹੈ ਮਿਲਦਾ, ਤਰਸਦੇ ਰਹੇ ਕਈ ਹੰਢਾ ਗਏ ਨੇ। ਕਿਸ਼ਤਾਂ ਉੱਤੇ ਸਭ ਹੈ ਮਿਲਦਾ, ਤਰਸਦੇ ਰਹੇ ਕਈ ਹੰਢਾ ਗਏ ਨੇ। ਦਸਤੀ ਕੰਮ ਸੀ ਰੋਜੀ ਦਿੰਦਾ, ਹੁਣ ਦੇਖੋ ਮਸ਼ੀਨਾਂ ਆ ਗਈਆਂ ਨੇ। ਹੁਣ ਦੇਖੋ ਮਸ਼ੀਨਾਂ ਆ ਗਈਆਂ ਨੇ। ਮਸ਼ੀਨਾਂ ਵਿੱਚ ਉਲਝਾ ਮਸ਼ੀਨਾਂ ਬਣਾ ਗਈਆਂ ਨੇ। ਮਸ਼ੀਨਾਂ ਵਿੱਚ ਉਲਝਾ ਮਸ਼ੀਨ ਬਣਾ ਗਈਆਂ ਨੇ। ਚੌਵੀ ਘੰਟੇ ਰਹਿੰਦੀ ਭੱਜ ਦੌੜ ਬਣੀ, ਚੌਵੀ ਘੰਟੇ ਰਹਿੰਦੀ ਭੱਜ ਦੌੜ ਬਣੀ। ਪਲ ਮਿਲਦਾ ਹੁਣ ਆਰਾਮ ਨਹੀਂ, ਪਲ ਭਰ ਮਿਲਦਾ ਹੁਣ ਆਰਾਮ ਨਹੀਂ। ਪੈਸੇ ਪਿੱਛੇ ਪਾਗਲ ਭੱਜਿਆ ਫਿਰਦਾ, ਪੈਸੇ ਪਿੱਛੇ ਪਾਗਲ ਭੱਜਿਆ ਫਿਰਦਾ। ਕਹਿੰਦਾ ਮੈਂ ਕਿਸੇ ਦਾ ਗੁਲਾਮ ਨਹੀਂ, ਕਹਿੰਦਾ ਮੈਂ ਕਿਸੇ ਦਾ ਗੁਲਾਮ ਨਹੀਂ। ਨਸ਼ੇ ਵੇਚਦੇ ਕਈ, ਕਈ ਅੱਡੇ ਚਲਾਉਂਦੇ ਨੇ। ਨਸ਼ੇ ਵੇਚਦੇ ਕਈ, ਕਈ ਅੱਡੇ ਚਲਾਉਂਦੇ ਨੇ। ਆਪਣੀ ਪਹੁੰਚ ਵਰਤਦੇ ਕਈ ਹਿੱਸਾ ਪਹੁੰਚਾਉਂਦੇ ਨੇ। ਆਪਣੀ ਪਹੁੰਚ ਵਰਤਦੇ ਕਈ ਹਿੱਸਾ ਪਹੁੰਚਾਉਂਦੇ ਨੇ। ਗਲਤ ਕੰਮ ਕਰਨਾ ਕੋਈ ਪਛਤਾਉਂਦਾ ਏ, ਗਲਤ ਕੰਮ ਕਰਨਾ ਕੋਈ ਪਛਤਾਉਂਦਾ ਏ। ਲੱਗਣ ਨੀ ਖਬਰ ਦਿੰਦੇ, ਲੱਗਣ ਨੀ ਖਬਰ ਦਿੰਦੇ, ਪੈਸਾ ਰੰਗ ਦਿਖਾਉਂਦਾ ਏ। ਹਾਂਜੀ, ਪੈਸਾ ਰੰਗ ਦਿਖਾਉਂਦਾ ਏ।